ਤੁਹਾਡੇ ਘਰੇ ਪੈਟਰੋਲ ਪੰਪ ਹੀ ਲਾ ਦੇਣਾ। ਸਹੀ ਸੁਣਿਆ ਤੁਸੀਂ ਪ੍ਰੀਤ, ਮਾੜਾ ਜਿਹਾ ਨੇੜੇ ਆ। ਆਹ ਪ੍ਰੋਡਕਟ ਜੋ ਤੁਸੀਂ ਦੇਖ ਰਹੇ ਹੋ ਨਾ, ਇਹਨੂੰ ਕਹਿੰਦੇ ਆ mini petrol pump. Mini petrol pump ਕਿਉਂ ਕਹਿੰਦੇ ਆ? ਤੁਹਾਡੇ ਘਰੋਂ ਮੰਨ ਲਓ ਗੱਡੀ 'ਚ ਕੋਈ ਤੇਲ ਪਾ ਕੇ ਲੈ ਗਿਆ, ਟਰੈਕਟਰ 'ਚ ਪਾ ਕੇ ਲੈ ਗਿਆ, ਟਰੱਕ 'ਚ ਪਾ ਕੇ ਲੈ ਗਿਆ, ਬੱਸ 'ਚ ਪਾ ਕੇ ਲੈ ਗਿਆ, ਉਹਦੀ ਹਿਸਟਰੀ ਤੇ ਕਿੰਨਾ ਪਾ ਕੇ ਲੈ ਗਿਆ, ਸਾਰਾ ਨਾਪ ਤੋਲ ਆ ਇਹਨੇ ਕੈਚ ਕਰ ਲੈਣਾ। ਮੇਰੇ ਨਾਲ ਮੇਰਾ ਵੱਡਾ ਵੀਰ ਸੁਖਜਿੰਦਰ ਸਿੰਘ। ਸਤਿ ਸ਼੍ਰੀ ਅਕਾਲ ਵੀਰੇ, ਸਿਹਤਾਂ ਕਾਇਮ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਆਹ ਜੋ ਪ੍ਰੋਡਕਟ ਤੁਸੀਂ ਲਿਆਂਦਾ, ਇਹ ਸਾਰਾ ਭਾਰਤੀ ਲੱਭਦਾ ਫਿਰਦਾ ਕਹਿ ਲਈਏ, ਸਾਰੀ ਦੁਨੀਆ 'ਚ ਇਹ ਇੱਥੇ ਆਉਂਦਾ ਨਹੀਂ। ਜੇ ਇੱਥੇ ਆਉਂਦਾ ਤਾਂ ਅਗਲਾ ਕਹਿੰਦਾ ਮਹਿੰਗਾ ਵਾਲਾ।
ਬਿਲਕੁਲ।
ਹੁਣ ਇਹਦਾ ਰੇਟ ਤੁਹਾਡੇ ਕੋਲੇ ਕਿਤੇ ਕਿੰਨਾ ਕਾ ਤੇ ਇਹਦੇ ਕੀ ਗਾਂਹ ਵਾਲੇ ਨੂੰ ਬੈਨੀਫਿਟ ਆ, ਮੈਨੂੰ ਸਾਰਾ ਮਾੜਾ ਸਮਝਾ ਦਿਓ।
ਦੇਖੋ ਜੀ, ਇਹ ਡੀਜ਼ਲ ਪੰਪ ਹੈ ਜੀ, mini diesel pump, mini petrol pump ਵੀ ਕਹਿੰਦੇ ਹਾਂ ਆਪਾਂ।
ਜੀ।
ਔਰ ਇਹਦੇ ਵਿੱਚ ਕੀ ਹੈ ਕਿ ਇਹ ਬਾਰਾਂ ਵੋਲਟ ਦੇ ਉੱਤੇ ਓਪਰੇਟ ਹੁੰਦਾ ਹੈਗਾ।
ਠੀਕ ਹੈ।
ਇਹਦੀ ਬੈਟਰੀ, ਟਰੈਕਟਰ ਦੀ ਬੈਟਰੀ ਜਾਂ ਕੰਬਾਈਨ ਦੀ ਬੈਟਰੀ ਦੇ ਲਾ ਕੇ ਤੁਸੀਂ ਇਹਨੂੰ ਡੀਜ਼ਲ ਟਰਾਂਸਫਰ ਕਰ ਸਕਦੇ, ਟੈਂਕ ਦੇ ਵਿੱਚੋਂ ਆਪਣੇ ਟਰੈਕਟਰ ਦੇ ਵਿੱਚ ਜਾਂ ਕੰਬਾਈਨ ਦੇ ਵਿੱਚ ਟਰਾਂਸਫਰ ਕਰ ਸਕਦੇ ਹੋ।
ਜੀ।
ਔਰ ਇਹਦੇ ਵਿੱਚ ਕੀ ਆ, ਆਪਣੇ ਕੋਲ ਸਸਤੇ ਮਾਡਲ ਵੀ ਆ, ਮਹਿੰਗੇ ਮਾਡਲ ਵੀ ਆ।
ਜੀ।
ਉਹਦਾ ਡਿਫਰੈਂਸ ਤੁਹਾਨੂੰ ਅਸੀਂ ਸਮਝਾ ਦਿੰਦੇ ਹਾਂ ਕਿੱਦਾਂ ਹੁੰਦੇ ਆ।
ਅੱਛਾ, ਇਹਦੇ 'ਚ ਮਾਡਲ ਮਿਲ ਜਾਣਗੇ ਤੁਹਾਨੂੰ, ਅਲੱਗ-ਅਲੱਗ ਤਰ੍ਹਾਂ ਦੇ ਮਾਡਲ ਮਿਲ ਜਾਣਗੇ।
ਮਾਡਲ ਅਲੱਗ-ਅਲੱਗ ਹੈਗੇ ਆ।
ਚੀਜ਼ ਸਿੰਪਲ ਜੀ ਹੈ, ਮੋਟਰ ਲੱਗੀ ਆ, ਮੀਟਰ ਆ, ਮੀਟਰ ਵਿੱਚ ਦੀ ਘੁੰਮ ਕੇ ਤੇਲ ਪੈ ਜਾਣਾ।
ਬਿਲਕੁਲ ਬਿਲਕੁਲ ਜੀ।
ਤੇ ਹਾਂਜੀ, ਇੱਕ ਗੱਲ ਮੈਂ ਹੋਰ ਵਿੱਚ ਤੁਹਾਡੀ ਕੱਟ ਕੇ ਪੁੱਛਦਾ, ਮੰਨ ਕੇ ਚਲੋ ਮੇਰੇ ਵਰਗਾ ਬੰਦਾ ਤੇਲ ਪਾਉਣ ਲੱਗ ਗਿਆ, ਉਹ ਪਾ ਕੇ ਤੇਲ ਜਾਂ ਫੋਨ ਸੁਣਨ ਉੱਠ ਗਿਆ ਜਾਂ ਸਾਈਡ ਤੇ ਉੱਠ ਗਿਆ, ਤਾਂ ਇਹ ਤਾਂ ਨਹੀਂ ਵੀ ਓਵਰਫਲੋ ਹੋ ਕੇ ਤੇਲ ਬਾਹਰ?
ਹੂੰ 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 ਇਹ 'ਚ ਤੇਲ ਡੁੱਲੂਗਾ ਨਹੀਂ। ਸਪੈਸ਼ਲ ਚੀਜ਼ ਇਹ 'ਚ ਆ ਜੀ, ਇਹ 'ਚ ਸੈਂਸਰ ਲੱਗਿਆ। ਆਹ ਦੇਖੋ, ਇਹ ਦੇਖੋ ਸੈਂਸਰ ਲੱਗਿਆ।
ਹੂੰ
ਆਹ ਦੇਖੋ ਜੀ, ਇਹਦੇ ਵਿੱਚ ਜਦੋਂ ਤੁਸੀਂ ਡੀਜ਼ਲ ਪਾਉਣਾ ਟੈਂਕ ਦੇ ਵਿੱਚ, ਟੈਂਕ ਦੇ ਵਿੱਚ ਡੀਜ਼ਲ ਜਦੋਂ ਪਾਓਗੇ, ਜਦੋਂ ਟੈਂਕ ਤੋਂ ਕੱਢ ਕੇ ਆਪਾਂ ਟਰੈਕਟਰ 'ਚ ਪਾਵਾਂਗੇ, ਜਦੋਂ ਡੀਜ਼ਲ ਤੁਹਾਨੂੰ ਇਹਨੂੰ ਟੱਚ ਕਰ ਗਿਆ, ਇਹਨੇ ਗਨ ਨੇ ਆਟੋਮੈਟਿਕਲੀ ਰਿਲੀਜ਼ ਹੋ ਜਾਣਾ, ਟ੍ਰਿਗਰ ਤੁਹਾਡਾ ਰਿਲੀਜ਼ ਹੋ ਜਾਣਾ ਔਰ ਗਨ ਨੇ ਡੀਜ਼ਲ ਪਾਉਣਾ ਬੰਦ ਕਰ ਦੇਣਾ ਹੈਗਾ ਉੱਥੇ।
ਜੀ ਹੂੰ ਹਾਂ, ਜਿਵੇਂ ਅਕਸਰ ਹੀ ਆਪਾਂ ਪੈਟਰੋਲ ਪੰਪ ਤੇ ਦੇਖਦੇ ਹਾਂ, ਉਹਨਾਂ ਨੇ ਭਰ ਕੇ ਲਾ ਕੇ ਤੇ ਇਹਨੂੰ ਪੂਰਾ ਕਰ ਦੇਣਾ, ਜਦੋਂ ਪੈਟਰੋਲ ਪੂਰਾ ਹੋ ਜਾਂਦਾ ਉਹ ਕੜਕ ਦੇਣੇ ਆਪੇ ਬੰਦ ਹੋ ਜਾਂਦੀ ਹੈ, ਹਨਾ?
ਬਿਲਕੁਲ ਪੈਟਰੋਲ ਪੰਪ ਦੀ ਤਰ੍ਹਾਂ ਹੈਗਾ ਜੀ ਇਹ।
ਜਿਵੇਂ ਸੈਂਸਰ ਆ ਉਹਨਾਂ ਦਾ ਵੀ ਪ੍ਰੋਪਰ ਪੈਟਰੋਲ ਪੰਪ ਹੀ ਆ, ਘਰੇ ਹੀ ਲੱਗ ਜਾਣਾ ਤੁਹਾਡੇ।
ਹਾਂਜੀ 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 ਬਿਲਕੁਲ ਪੈਟਰੋਲ ਪੰਪ ਹੀ ਹੈ ਜੀ ਇਹ। ਬਿਲਕੁਲ ਬਿਲਕੁਲ ਬਿਲਕੁਲ।
ਇਹ 'ਚ ਮਾਡਲ ਕਿਹੜੇ ਕਿਹੜੇ ਆਉਂਦੇ ਦੇਖੀਏ ਆਪਾਂ
ਮਾਡਲ ਇਹਦੇ ਵਿੱਚ ਸਾਡੇ ਕੋਲ ਤਿੰਨ ਹੈਗੇ ਜੀ ਬੇਸਿਕਲੀ।
ਜੀ।
ਜਿਹੜਾ ਸਟਾਰਟਿੰਗ ਮਾਡਲ ਹੈ ਸਾਡਾ, ਇਹ ਸਾਢੇ ਗਿਆਰਾਂ ਹਜ਼ਾਰ ਦਾ ਜੀ।
ਅੱਛਾ, ਇਹ ਸਾਢੇ ਗਿਆਰਾਂ ਹਜ਼ਾਰ ਦਾ
ਇਹਦੇ ਵਿੱਚ ਅਸੀਂ ਗਨ ਦੇਵਾਂਗੇ, ਮੀਟਰ ਲੱਗਿਆ ਹੋਊਗਾ, ਮੋਟਰ ਲੱਗੀ ਹੋਊਗੀ ਔਰ ਪਾਈਪਾਂ ਹੋਣਗੀਆਂ, ਖਿੱਚਣ ਵਾਲੀ ਪਾਈਪ ਹੋਊਗੀ, ਡਿਲੀਵਰੀ ਪਾਈਪ ਹੋਊਗੀ ਔਰ ਇਹ ਸਾਰਾ ਸੈੱਟ ਪੂਰਾ ਕੰਪਲੀਟ ਹੋਊਗਾ ਸਾਢੇ ਗਿਆਰਾਂ ਹਜ਼ਾਰ ਰੁਪਏ ਦਾ।
ਜੀ। ਹੂੰ ਹੂੰ ਇਹ ਸਾਢੇ ਗਿਆਰਾਂ ਹਜ਼ਾਰ ਦਾ,
ਇਹਦੇ ਵਿੱਚ ਮੋਟਰ ਜਿਹੜੀ ਲੱਗੀ ਹੈ ਪੰਦਰਾਂ ਪੰਜਾਹ ਐਲ ਪੀ ਐਮ ਵਾਲੀ ਲੱਗੀ ਆ, ਪੰਜਾਹ ਲੀਟਰ ਹੋਊਗਾ।
ਠੀਕ ਆ। ਹੂੰ
ਉਸ ਤੋਂ ਵੱਡਾ ਜਿਹੜਾ ਮਾਡਲ ਹੈਗਾ ਸਾਡਾ, ਇਹ ਪਚਵੰਜਾ ਐਲ ਪੀ ਐਮ ਵਾਲਾ ਜੀ।
ਜੀ।
ਇਹਦੀ ਕੋਸਟਿੰਗ ਸਾਢੇ ਬਾਰਾਂ ਹਜ਼ਾਰ ਹੈ ਜੀ। ਇਹ 'ਚ ਮੋਟਰ ਥੋੜ੍ਹੀ ਬੜੀ ਹੋ ਜਾਂਦੀ ਆ, ਮੀਟਰ ਉਹੀ ਆ, ਗਨ ਉਹੀ ਆ।
ਮੋਟਰ ਵੱਡੀ ਆ ਗਈ। ਹੂੰ ਜੀ।
ਇਹ ਸੈੱਟ ਆਪਾਂ ਨੂੰ ਸਾਢੇ ਬਾਰਾਂ ਹਜ਼ਾਰ ਦਾ ਪੈਂਦਾ ਜੀ।
ਠੀਕ। ਤੇ ਇੱਕ ਗੱਲ ਹੋਰ, ਇਹ ਸੱਚ ਇਹਦਾ ਪ੍ਰਾਈਸ ਦੱਸਿਓ ਪਹਿਲਾਂ
ਇਹ ਟੌਪ ਮਾਡਲ ਹੈ ਜੀ ਸਾਡਾ। ਇਹਦੇ ਵਿੱਚ ਜਿਹੜਾ ਮੋਟਰ ਬਹੁਤ ਬੜੀ ਲੱਗੀ ਹੁੰਦੀ, ਸਾਢੇ ਪੰਜ ਸੌ ਵਾਟ ਦੀ ਮੋਟਰ ਹੈ, ਸੱਤਰ ਐਲ ਪੀ ਐਮ ਵਾਲੀ ਮੋਟਰ ਹੈ।
ਜੀ।
ਇਹਦੇ ਵਿੱਚ ਅਸੀਂ ਇੱਕ ਫਿਲਟਰ ਵੀ ਇੱਕ ਸਹੂਲਤ ਨਾਲ ਦੇਈ ਦੀ, ਇੱਕ ਫਿਲਟਰ ਹੁੰਦਾ ਬੜਾ, ਇਹਨੂੰ ਡੀਜ਼ਲ ਫਿਲਟਰ ਕਹਿੰਦੇ ਆ।
ਜੀ। ਹੂੰ
ਇਹ ਡੀਜ਼ਲ ਤੁਹਾਡਾ ਪੁਣ ਕੇ ਆਊਗਾ, ਉਹ ਟਰੈਕਟਰ ਦੀ ਮਸ਼ੀਨਰੀ ਨੂੰ ਖਰਾਬ ਨਹੀਂ ਕਰੂ, ਟਰੈਕਟਰ ਜ਼ਿਆਦਾ ਦੇਰ ਲੰਬਾ ਚੱਲੂਗਾ, ਪਿਓਰ ਹੋ ਕੇ ਜਾਊਗਾ ਡੀਜ਼ਲ ਤੁਹਾਡਾ।
ਹੂੰ ਪਿਓਰ ਹੋ ਕੇ ਜੀ।
ਇਸ ਮਾਡਲ ਦੀ ਕੀਮਤ ਸਾਡੀ ਹੈਗੀ ਸਾਢੇ ਚੌਦਾਂ ਹਜ਼ਾਰ ਰੁਪਇਆ।
ਇਹ ਸਾਢੇ ਚੌਦਾਂ ਦਾ। ਤੇ ਮੀਟਰ ਇਹਦੇ 'ਚ ਦੋ ਆ
ਹਾਂਜੀ ਬਿਲਕੁਲ। ਮੀਟਰ ਇਹ 'ਚ ਦੋ ਹੈ ਜੀ। ਇਹ 'ਚ ਮੀਟਰ ਦਾ ਕਾਰਨ ਇਹ ਹੈ ਜੀ, ਇੱਕ ਤਾਂ ਮੀਟਰ ਦੱਸੂਗਾ ਕਿੰਨੇ ਲੀਟਰ ਤੇਲ ਪੈ ਰਿਹਾ ਜੀ ਤੁਹਾਡਾ।
ਜੀ, ਲਾਈਵ ਰੀਡਿੰਗ ਜੀ।
ਇਹ ਰਨ ਇਹਨੂੰ ਕਹਿੰਦੇ ਰਨਿੰਗ ਮੀਟਰ। ਇਹਨੂੰ ਆਪਾਂ ਰੀਸੈਟ ਵੀ ਕਰ ਸਕਦੇ ਹਾਂ, ਆਪਾਂ ਯੂਜ਼ ਕਰ ਲਿਆ, ਉਸ ਤੋਂ ਬਾਅਦ ਆਪਾਂ ਜ਼ੀਰੋ ਕਰ ਸਕਦੇ ਹਾਂ ਇਹਨੂੰ, ਤੇ ਇਹਦੀ ਰੀਡਿੰਗ ਜ਼ੀਰੋ ਹੋ ਜਾਂਦੀ ਆ।
ਅੱਛਾ, ਇਹ ਜ਼ੀਰੋ ਤੇ ਆ ਜੂ
ਇਹ ਆ ਲਓ ਜੀ, ਜ਼ੀਰੋ ਆ ਗਿਆ।
ਜੀ।
ਇਹ ਆ ਲਓ ਜੀ, ਜਿਹੜਾ ਆਹ ਮੀਟਰ ਆ, ਛੋਟਾ ਮੀਟਰ ਦਿੱਤਾ ਹੁੰਦਾ, ਇਹ ਰਨਿੰਗ ਮੀਟਰ, ਇਹ ਮੀਟਰ ਜਿਹੜਾ ਆਪਾਂ ਦੱਸੂਗਾ ਟੋਟਲ ਕਿੰਨਾ ਹੁਣ ਤੱਕ ਚੱਲ ਗਿਆ, ਇਹ ਕਿੰਨੇ ਮਹੀਨੇ ਤੁਸੀਂ ਚਲਾਇਆ ਵਾ, ਕਿੰਨੇ ਰੀਡਿੰਗ, ਇਹ ਵਾਪਸ ਨਹੀਂ ਹੋ ਸਕਦੀ, ਜ਼ੀਰੋ ਨਹੀਂ ਹੋ ਸਕਦਾ ਆਹ ਵਾਲਾ ਮੀਟਰ।
ਹੂੰ ਹੂੰ
ਆਹ ਮੀਟਰ ਤੁਹਾਡਾ ਜ਼ੀਰੋ ਹੋ ਜਾਊਗਾ ਜਿੰਨੀ ਵਾਰ ਤੁਸੀਂ ਯੂਜ਼ ਕਰਨਾ।
ਹੂੰ ਇਹਨੇ ਸਾਰਾ ਡਾਟਾ ਕੰਟਰੋਲ ਕਰੀ ਜਾਣਾ।
ਹਾਂਜੀ, ਬਿਲਕੁਲ ਬਿਲਕੁਲ ਜੀ।
ਹੂੰ ਤੇ ਅੱਗੇ ਆ ਆ ਸੱਚ ਆਪਣੇ ਕੋਲ ਆ ਡਿਸਪਲੇ ਜਿਹੜੀ ਘੁੰਮੀ ਜਾਂਦੀ ਹੈ।
ਇਹ ਇਹੀ ਮਾਡਲ ਹੈ ਜੀ।
ਜੀ
ਦੇਖੋ, ਇਹ ਡਿਸਪਲੇ ਦੇ ਵਿੱਚ ਕੀਤੇ ਹੋਏ ਆ। ਇਹਦੇ ਵਿੱਚ ਕੀ ਹੈ ਕਿ ਇਹ ਬਿਨਾਂ ਫਰੇਮ ਤੋਂ ਆ, ਜਿਹੜਾ ਫਰੇਮ ਵਾਲਾ ਮਾਡਲ ਤੁਹਾਨੂੰ ਦਿਖਾ ਰਹੇ ਸੀ।
ਜੀ।
ਇਹ 'ਚ ਮੀਟਰ ਦੀ ਆ, ਇਹ 'ਚ ਗਨ ਇਹ 'ਚ ਗਨ ਆ, ਪੰਪ ਆ ਔਰ ਪਾਈਪ ਆ।
ਅੱਛਾ ਜੀ ਜੀ।
ਇਹਦੀ ਕੋਸਟਿੰਗ ਜਿਹੜੀ ਹੈ ਪਝੱਤਰ ਸੌ ਰੁਪਏ ਸਟਾਰਟਿੰਗ ਹੈ ਜੀ।
ਅੱਛਾ, ਜਿਹਨੇ ਪਝੱਤਰ ਸੌ ਰੁਪਈਆ ਲਾਉਣਾ, ਚੀਜ਼ ਚਾਹੀਦੀ ਸਾਰੀ, ਉਹ ਆ ਲੈ।
ਹਾਂ ਹਾਂ, ਬਿਲਕੁਲ ਇਹ ਹੈ ਜੀ। ਉਹ 'ਚ ਵੱਡਾ ਮਾਡਲ ਜੇ ਆਪਾਂ ਦੇਖਿਆ, ਜਿਵੇਂ ਸਾਢੇ ਚੌਦਾਂ ਹਜ਼ਾਰ ਵਾਲਾ ਮਾਡਲ ਦੇਖਿਆ ਸੀ, ਉਹਦੇ 'ਚ ਮੋਟਰ ਆਹ ਲੱਗੀ ਹੁੰਦੀ ਬੜੀ। ਇਹ ਸਾਢੇ ਪੰਜ ਸੌ ਵਾਟ ਵਾਲੀ ਮੋਟਰ ਆ।
ਠੀਕ ਆ, ਆ ਗਈ ਉਹਦਾ।
ਇਹ ਮੋਟਰ ਇਹ ਵਿੱਚ ਆਪਣੇ ਕੋਲ ਡੀ ਸੀ ਦੇ ਵਿੱਚ ਵੀ ਹੈ, ਏ ਸੀ ਦੇ ਵਿੱਚ ਵੀ ਮੌਜੂਦ ਆ।
ਠੀਕ ਆ।
ਮਤਲਬ ਤੁਸੀਂ ਇਹਨੂੰ ਬਿਜਲੀ ਤੇ ਵੀ ਚਲਾ ਸਕਦੇ ਹੋ, ਇਹਨੂੰ ਬੈਟਰੀ ਦੇ ਵੀ ਚਲਾ ਸਕਦੇ ਹੈਗੇ ਹੋ।
ਹੂੰ ਹੂੰ ਇਹ 'ਚ ਦੋ ਸਹੂਲਤਾਂ ਨੇ ਜੀ।
ਦੋਨੋਂ ਮਾਡਲ ਅਵੇਲੇਬਲ ਹੈਗੇ ਆ। ਇਹ ਮੋਟਰ ਬੜੀ ਹੋ ਜਾਂਦੀ ਹੈ, ਵੱਡੇ ਮਾਡਲ ਦੇ ਵਿੱਚ ਆਹ ਮੋਟਰ ਲੱਗੀ ਹੁੰਦੀ ਹੈ ਆਪਣੀ।
ਜੀ ਹਾਂ, ਪ੍ਰੋਡਕਟ ਹੋਰ ਵੀ ਬਹੁਤ ਪਏ ਆ, ਥੋੜੇ ਥੋੜੇ ਹੋਰ ਵੀ ਮਾਡਲ ਦਿਖਾ ਦਈਏ ਆਪਾਂ, ਆਪਣੇ ਕੋਲ ਕੀ ਕੀ ਪਿਆ, ਸਾਰੀ ਆਪਾਂ ਨਿਗਾਹ ਮਰਾ ਦਈਏ।
ਹਾਂ, ਆਹ ਗਨ ਨਾਲ ਹੋਊਗੀ। ਬਿਲਕੁਲ। ਹੋਰ ਆਪਣੇ ਕੋਲ ਕਾਰ ਵਾਸ਼ਰ ਹੈ ਜੀ, ਡੋਮੈਸਟਿਕ ਕਾਰ ਵਾਸ਼ਰ ਆ।
ਜੀ
ਇਹ ਛੋਟੇ ਕਾਰ ਵਾਸ਼ਰ ਸਟਾਰਟਿੰਗ ਰੇਂਜ ਦੀ ਚਾਰ ਹਜ਼ਾਰ ਰੁਪਇਆ ਜੀ, ਚਾਰ ਹਜ਼ਾਰ, ਛੇ ਹਜ਼ਾਰ।
ਜੀ।
ਬਾਕੀ ਇਹ ਟਰੋਲੀ ਵਾਸ਼ਰ ਦੇ ਵਿੱਚ ਹੈਗੇ ਆ, ਇਹ ਪਚਾਨਵੇਂ ਪਚਾਨਵੇਂ ਸੌ ਦੀ ਰੇਂਜ 'ਚ।
ਬਈ ਘਰੇ ਮੋਟਰਸਾਈਕਲ ਗੱਡੀ ਧੋਣ ਤੋਂ ਲੈ ਕੇ ਵੱਡੇ ਵੱਡੇ ਡਿੱਗਾਂ ਦੇ ਜਿਹੜੇ ਤੁਸੀਂ ਕਾਰ ਵਾਸ਼ਰ ਦੇਖਦੇ ਇੱਥੇ ਮੌਜੂਦ ਪਏ ਆ
ਬਿਲਕੁਲ ਬਿਲਕੁਲ, ਡੱਗਾ ਤੱਕ ਅਵੇਲੇਬਲ ਹੈਗੇ ਆ। ਡੱਗਾ ਵਾਸਤੇ ਤੁਸੀਂ ਇੱਕ ਆਹ ਮਾਡਲ ਹੈ ਜੀ, ਸਪੈਸ਼ਲ ਕਮਰਸ਼ੀਅਲ ਮਾਡਲ ਹੈ ਜੀ।
ਜੀ। ਲੈ ਵੀ
ਇਹ ਤੁਸੀਂ ਬਾਰਾਂ ਘੰਟੇ ਇਸਤੇਮਾਲ ਕਰ ਸਕਦੇ, ਲੌਂਗ ਲਾਈਫ ਚੀਜ਼ ਆ।
ਬਾਰਾਂ ਘੰਟੇ ਲਗਾਤਾਰ ਚੱਲੂਗਾ।
ਬਿਲਕੁਲ ਬਿਲਕੁਲ ਜੀ।
ਤੇ ਆਹ ਵੈਕਿਊਮ ਆ ਗਏ।
ਇਹ ਵੈਕਿਊਮ ਕਲੀਨਰ ਹੈ ਜੀ।
ਅੱਛਾ, ਆਹ ਵੈਕਿਊਮ ਛੋਟੇ ਵੈਕਿਊਮ ਤੋਂ ਸ਼ੁਰੂ ਹੋ ਜਾਂਦਾ, ਤੇ ਆਹ ਮੈਨੂੰ ਪੂਰਾ ਸਿਖਰ ਵਾਲਾ ਕੰਮ ਹੀ ਲੱਗਦਾ ਵੱਡਾ। ਇਹ ਦੋ ਮੋਟਰਾਂ ਵਾਲਾ
ਹਾਂਜੀ ਬਿਲਕੁਲ। ਇਹ ਦੋ ਮੋਟਰਾਂ ਵਾਲਾ ਜੀ, ਇਹ 'ਚ ਦੋ ਬਟਨ ਲੱਗੇ ਆ। ਦੇਖੋ ਜੀ, ਇੱਕ ਮੋਟਰ ਚਲਾਉਣੀ ਤੁਸੀਂ ਇੱਕ ਚਲਾ ਸਕਦੇ ਹੋ, ਦੋ ਚਲਾਉਣੀ ਹੈ ਦੋ, ਦੋਨੋਂ ਇਕੱਠੇ ਵੀ ਚਲਾ ਸਕਦੇ ਹੋ।
ਜੀ। ਹੂੰ
ਇਹ 'ਚ ਮੋਟਰਾਂ ਦੋ ਹੁੰਦੀਆਂ ਔਰ ਤੁਸੀਂ ਵੱਡੇ ਹਾਲ ਦੇ ਵਿੱਚ ਯੂਜ਼ ਹੁੰਦਾ। ਇਹ ਅੱਸੀ ਲੀਟਰ ਦੇ ਵਿੱਚ ਆ ਇਹ।
ਜਿਵੇਂ ਤੁਹਾਡਾ ਸ਼ੋਰੂਮ ਬਹੁਤ ਵੱਡਾ, ਵੱਡੇ ਸ਼ੋਰੂਮਾਂ ਵਾਸਤੇ।
ਹਾਂ, ਵੱਡੇ ਸ਼ੋਰੂਮ, ਵੱਡੇ ਹਾਲ, ਗੁਰਦੁਆਰਿਆਂ ਵਾਸਤੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ।
ਹੂੰ ਠੀਕ ਹੈ।
ਫੁੱਲੀ ਕਮਰਸ਼ੀਅਲ ਹੈ ਜੀ ਇਹ।
ਤੇ ਇੱਕ ਆਪਾਂ ਐਡਰੈਸ ਵੀ ਦੱਸ ਦਈਏ ਸਹੀ, ਕੀ ਐਡਰੈਸ ਆਪਣਾ?
ਐਡਰੈਸ ਆਪਣਾ ਹੈਗਾ ਜੀ Satnam pumps and motor, Gill road, opposite Panna Pakora, ਲੁਧਿਆਣਾ.
ਜੀ ਜੀ ਲੁਧਿਆਣੇ। ਤੇ ਨੰਬਰ ਵੀ ਚੱਲ ਰਿਹਾ।
ਹਾਂਜੀ।
ਤੇ ਇੱਕ ਆਪਾਂ ਜਾਣਕਾਰੀ ਦੇ ਦਈਏ, ਦੋ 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 ਤਿੰਨ ਚੀਜ਼ਾਂ ਦੀ ਜਾਣਕਾਰੀ ਹੋਰ ਦੇ ਦਿੰਦੇ, ਇੱਕ ਜਾਣਕਾਰੀ ਇਹਦੇ ਬਾਰੇ ਦੇ ਦਿਓ ਜਾਂਦੇ ਜਾਂਦੇ।
ਇੱਕ ਇਹ ਪਾਈਪ ਹੈ ਜੀ ਸਾਡੀ, ਕੋਰੀਅਨ ਸਪਰੇਅ ਹੋਸ ਆ ਜੀ। ਇਹ ਕੋਰੀਅਨ ਪਾਈਪ ਆ। ਇਹ ਦਸ ਐਮ ਐਮ ਤੇ ਸਾਢੇ ਅੱਠ ਐਮ ਐਮ ਚ ਸਾਡੇ ਕੋਲ ਅਵੇਲੇਬਲ ਆ ਹੋਲਸੇਲ ਪ੍ਰਾਈਸਾਂ ਦੇ ਵਿੱਚ।
ਜੀ ਜੀ।
ਦਸ ਐਮ ਐਮ ਦੀ ਕੀਮਤ ਹੈਗੀ ਜੀ ਪਚਵੰਜਾ ਸੌ ਰੁਪਇਆ ਜੀ ਇਹਦੀ।
ਲੈ ਵੀ ਆ ਪਚਵੰਜਾ ਸੌ ਜੀ। ਇੱਕ ਆਪਾਂ ਨਿਗਾਹ ਇੱਧਰ ਮਾਰ ਗਿਆ, ਪੇਟੀ ਚ ਪਿਆ ਮਾਡਲ, ਇਹਦੇ ਬਾਰੇ ਵੀ ਦੱਸ ਦਿਓ ਜੀ।
ਇਹ ਵੀ ਕਮਰਸ਼ੀਅਲ ਕਾਰ ਵਾਸ਼ਰ ਹੈ ਜੀ। ਇਹ ਇਹ ਆਪਣਾ ਅਠੱਤੀ ਹਜ਼ਾਰ ਦੀ ਰੇਂਜ ਦੇ ਵਿੱਚ ਆ। ਇਹਨੂੰ ਰੈਗੂਲਰ ਤੁਸੀਂ ਬਾਰਾਂ ਘੰਟੇ ਇਸਤੇਮਾਲ ਕਰ ਸਕਦੇ ਹੋ। ਮੋਟਰ ਵੀ ਹੈਵੀ ਲੱਗੀ ਆ ਔਰ ਪੰਪ ਵੀ ਹੈਵੀ ਲੱਗਿਆ ਔਰ ਗਨ ਲੱਗਦੀ ਇਹਦੇ ਨਾਲ।
ਚੈੱਕ। ਹੂੰ ਇਹਨਾਂ ਤੁਹਾਨੂੰ ਗੱਲ ਮਿਲਦੀ।
ਹਾਂਜੀ ਹਾਂਜੀ,
ਨੰਬਰ ਚੱਲਦਾ, ਨੰਬਰ ਲਾ ਲਓ, ਨੰਬਰ ਤੇ ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਹੈ ਕਿਸਾਨ ਭਰਾ ਨੂੰ, ਜਿਹੜੀ ਵੀ ਤੁਹਾਡੀ ਲੋੜ ਰੋਜ਼ ਦੀ ਲੋੜ ਦੇ ਵਿੱਚ ਆਉਂਦੀ ਆ, ਤਾਂ ਉਹ ਤੁਹਾਨੂੰ ਸਾਰੀ ਚੀਜ਼ ਹੀ ਇੱਥੇ ਮਿਲ ਜੂਗੀ।
ਬਿਲਕੁਲ ਬਿਲਕੁਲ।
ਚੀਜ਼ ਇੱਥੇ ਵਰਾਇਟੀ ਬਰੀਕੀ ਦੇ ਵਿੱਚ ਇੰਨੀ ਪਈ ਆ ਕਿ ਜੇ ਅਸੀਂ ਵੀਡੀਓ ਸਾਰੀ ਬਣਾਉਣ ਲੱਗੇ ਤਾਂ ਸ਼ਾਇਦ ਸਾਨੂੰ ਆਥਣ ਹੋ ਜੇ।
ਤੇ ਆਹ ਸਪਰੇਅ ਪੰਪਾਂ ਬਾਰੇ ਦੱਸ ਗਈ ਆਪਾਂ ਜਾਂਦੇ ਜਾਂਦੇ।
ਇਹ ਸਪਰੇਅ ਪੰਪ ਹੈ ਜੀ, ਐਚ ਟੀ ਪੀ ਸਪਰੇਅ ਪੰਪ ਇਹਨੂੰ ਕਹਿੰਦੇ ਆ, ਤਿੰਨ ਪਿਸਟਨ ਵਾਲੇ ਆ ਜੀ।
ਜੀ
ਇਹਦੇ ਵਿੱਚ ਆਪਣੇ ਇੱਕ ਐਚ ਪੀ ਦੀ ਮੋਟਰ ਨਾਲ ਚੱਲਣ ਵਾਲਾ, ਦੋ ਐਚ ਪੀ ਦੀ ਨਾਲ ਚੱਲਣ ਵਾਲਾ ਔਰ ਟਰੈਕਟਰ ਆਪਰੇਟਡ ਵੱਡਾ, ਇਹ ਸਾਰੇ ਅਵੇਲੇਬਲ ਆ।
ਜੀ ਜੀ।
ਇਹਨੂੰ ਟਰੈਕਟਰ ਤੇ ਮਾਊਂਟ ਕਰਕੇ ਲੋਕੀ ਸਪਰੇਅ ਵੀ ਕਰਦੇ ਹੈਗੇ ਆ।
ਹੂੰ
ਇਹਦੇ ਵਿੱਚ ਗਰੀਸ ਵਾਲਾ ਵੀ ਸਾਡੇ ਕੋਲ ਅਵੇਲੇਬਲ ਆ, ਗਰੀਸ ਲੈਸ ਵੀ ਅਵੇਲੇਬਲ ਆ। ਆਹ ਦੇਖੋ, ਜਿੱਦਾਂ ਗਰੀਸ ਲੈਸ ਆ, ਸਾਡਾ ਸਪੈਸ਼ਲ ਮਾਡਲ ਆ।
ਠੀਕ ਆ।
ਇਹ 'ਚ ਕੋਈ ਗਰੀਸ ਨਹੀਂ ਪੈਂਦੀ, ਕੋਈ ਕੱਪ ਨਹੀਂ ਲੱਗੇ, ਇਹਦੇ ਕੱਪ ਲੱਗੇ ਆ ਦੇਖੋ।
ਹੂੰ
ਔਰ ਇਹਦਾ ਜਿਹੜਾ ਪਿਸਟਨ ਵੀ ਹੋਊਗਾ, ਪੱਥਰ ਦਾ ਪਿਸਟਨ ਹੋਊਗਾ।
ਹੂੰ
ਇਹਦੀ ਲਾਈਫ ਜ਼ਿਆਦਾ ਵਾ ਔਰ ਇਹਨੂੰ ਗਰੀਸ ਨਹੀਂ ਕਰਨੀ ਪੈਂਦੀ।
ਜੀ।
ਕਈ ਬੰਦਾ ਭੁੱਲ ਜਾਂਦੇ ਆ ਗਰੀਸ ਕਰਨਾ, ਇਹਨੂੰ ਆਪਾਂ ਚਲਾ ਸਕਦੇ, ਕੋਈ ਦਿੱਕਤ ਨਹੀਂ ਆ।
ਵੀ ਜਿਹੜੇ ਥੋੜੇ ਘੋਲੀ ਆ ਮੇਰੇ ਵਰਗੇ, ਹੂੰ, ਉਹਦੇ ਲਈ ਵਧੀਆ ਵੈਰਾਈਟੀ।
ਕੋਲ ਹੀ ਆ, ਹਾਂਜੀ ਹਾਂਜੀ, ਉਹਦੇ ਲਈ ਵਧੀਆ।
ਤੇ ਸ਼ੋਰੂਮ 'ਚ ਇੰਨੀ ਕੁ ਪਈ ਆ ਵੀ ਅੱਧੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਮੈਂ ਕਦੇ ਦੇਖੀਆਂ ਨਹੀਂ ਤੇ ਨਾ ਮੈਨੂੰ ਉਹਨਾਂ ਬਾਰੇ ਨੌਲੇਜ ਆ। ਉਹ ਇਹਨਾਂ ਕੋਲੇ ਆਉਂਗੇ ਜੋ ਤੁਸੀਂ ਆ ਕੇ ਤੁਹਾਨੂੰ ਪਤਾ ਲੱਗ ਜਾਊਗਾ। ਕੋਈ ਚੀਜ਼ ਤੁਹਾਨੂੰ ਚਾਹੀਦੀ ਹੈ, ਚਾਹੇ ਨੈੱਟ ਤੇ ਸਰਚ ਮਾਰੀ ਹੈ, ਸਾਰੀ ਲੁਧਿਆਣਾ ਤੁਹਾਨੂੰ ਮਿਲ ਜਾਣੀ ਹੈ।
ਬਿਲਕੁਲ।
ਨੰਬਰ ਚੱਲਦਾ, ਐਡਰੈਸ ਵੀ ਲਿਖਤਾ, ਕਰਿਓ ਵਿਜ਼ਿਟ।